ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਤੇ ਅੱਜ ਆਪਾਂ ਲੱਗੇ ਆ ਸਬਜ਼ੀ ਬਣਾਉਣ, ਭਿੰਡੀਆਂ ਬਣਾਉਣ ਲੱਗੇ ਆ। ਤੇ ਇੱਧਰ ਆ ਆਪਣੀਆਂ ਭਿੰਡੀਆਂ ਆ, ਘਰ ਦੀਆਂ ਭਿੰਡੀਆਂ ਆ। ਇੱਧਰ ਆਪਾਂ ਕੜਾਹੀ ਉੱਤੇ ਰੱਖ ਦਿੱਤੀ ਹੈ ਗੈਸ ਤੇ, ਤੇ ਇਹਦੇ ਵਿੱਚ ਤੇਲ ਪਾਵਾਂਗੇ। ਆਪਾਂ ਅੱਜ ਬਣਾਵਾਂਗੇ ਭਿੰਡੀਆਂ ਫਰਾਈ ਕਰਕੇ। ਕੜਾਹੀ ਆਪਣੀ ਗਰਮ ਹੋ ਗਈ ਹੈ। ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ। ਜਦ ਤੀਕ ਆਪਾਂ ਇੱਧਰ ਪਿਆਜ਼ ਕੱਟ ਲੈਂਦੇ ਹਾਂ। ਇਹ ਆਪਣੇ ਪਿਆਜ਼ ਆ, ਜਦ ਤੀਕ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ। ਨਾਲ ਨਾਲ ਭਿੰਡੀਆਂ ਫਰਾਈ ਕਰੀ ਚੱਲਾਂਗੇ, ਨਾਲ ਨਾਲ ਆਪਾਂ ਪਿਆਜ਼ ਕੱਟ ਲੈਂਦੇ ਹਾਂ, ਫਿਰ ਬਾਅਦ 'ਚ ਆਪਾਂ ਤੜਕਾ ਲਾਵਾਂਗੇ। ਚਲੋ, ਤੁਹਾਨੂੰ ਪਿਆਜ਼ ਕੱਟ ਕੇ ਫਿਰ ਮਿਲਦੇ ਹਾਂ। ਆਪਣਾ ਤੇਲ ਗਰਮ ਹੋ ਗਿਆ ਹੈ, ਆਪਾਂ ਹੁਣ ਇਹਦੇ ਵਿੱਚ ਭਿੰਡੀਆਂ ਪਾਵਾਂਗੇ। ਆਪਾਂ ਅੱਧੀਆਂ ਭਿੰਡੀਆਂ ਪਾ ਤੀਆਂ ਤੇ ਦੋ ਵਾਰੀ ਕਰਕੇ ਤਲਾਂਗੇ ਇਹਨਾਂ ਨੂੰ। ਇੱਧਰ ਆਪਣੀਆਂ ਭਿੰਡੀਆਂ ਫਰਾਈ ਹੁੰਦੀਆਂ ਆ। ਇੱਧਰ ਆਪਾਂ ਪਿਆਜ਼ ਛਿੱਲ ਲਏ, ਇਹਨਾਂ ਨੂੰ ਕੱਟ ਲਈਏ। ਹੁਣ ਆਪਣੀਆਂ ਭਿੰਡੀਆਂ ਫਰਾਈ ਹੋ ਗਈਆਂ, ਆਪਾਂ ਇਹਨਾਂ ਨੂੰ ਹੁਣ ਕੱਢ ਲਾਂਗੇ। ਭਿੰਡੀਆਂ ਆਪਾਂ ਕੱਢ ਲਈਆਂ, ਜੇ ਦੂਜੀਆਂ ਰਹਿੰਦੀਆਂ ਸੀ ਉਹ ਵੀ ਵਿੱਚ ਪਾ ਲਈਏ, ਉਹ ਵੀ ਤਲ ਲਈਏ। ਹੁਣ ਇਹਨਾਂ ਨੂੰ ਫਰਾਈ ਕਰਾਂਗੇ।
ਲਓ ਜੀ, ਭਿੰਡੀਆਂ ਆਪਣੀਆਂ ਫਰਾਈ ਹੋ ਗਈਆਂ ਤੇ ਹੁਣ ਆਪਾਂ ਨੂੰ ਲਾਵਾਂਗੇ ਤੜਕਾ। ਆ ਪਿਆਜ਼ ਕੱਟ ਲਏ ਸੀਗੇ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਭਿੰਡੀਆਂ ਬਣਾਵਾਂਗੇ। ਆਪਣੇ ਪਿਆਜ਼ ਭੁੱਜ ਚੁੱਕੇ ਆ, ਹੁਣ ਆਪਾਂ ਵਿੱਚ ਪਾਵਾਂਗੇ ਇਹਦੇ ਮਸਾਲੇ। ਕਾਲੀ ਮਿਰਚ, ਲਾਲ ਮਿਰਚ ਪਾਊਡਰ, ਆਹ ਸੁਹਾਂਜਣਾ ਦੇ ਪੱਤੇ ਆ, ਮੈਂ ਸੁਕਾ ਕੇ ਪੀਸ ਕੇ ਰੱਖੇ, ਇਹ ਵੀ ਮੈਂ ਥੋੜ੍ਹੀ ਸਬਜ਼ੀ 'ਚ ਪਾ ਲੈਂਦੀ ਹੁੰਦੀ ਹਾਂ ਤੜਕੇ 'ਚ। ਹਲਦੀ। ਹੁਣ ਪਾਵਾਂਗੇ ਵਿੱਚ ਨਮਕ। ਮਸਾਲੇ ਵੀ ਆਪਣੇ ਭੁੱਜ ਚੁੱਕੇ, ਹੁਣ ਵਿੱਚ ਪਾਵਾਂਗੇ ਭਿੰਡੀਆਂ।
ਹੁਣ 5 ਕੁ ਮਿੰਟ ਆਪਾਂ ਢੱਕ ਕੇ ਪਕਾ ਲੈਂਦੇ ਹਾਂ। ਲਓ ਜੀ, 5 ਮਿੰਟ ਹੋ ਗਏ ਆਪਣੀ ਸਬਜ਼ੀ ਨੂੰ ਪੱਕਦੇ ਨੂੰ, ਆਪਾਂ ਹੁਣ ਚੈੱਕ ਕਰ ਲੈਂਦੇ ਹਾਂ। ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਚਲੋ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਆਪਾਂ ਵਲੌਗ the we and ਇੱਥੇ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।